ਭਾਈ ਰਮਦਾਸ ਇਸ ਵੇਲੇ ਮੌਜੂਦ ਆ ਤੇ ਇੱਥੇ ਨਾ ਐਕਸੀਡੈਂਟ ਹੋਇਆ ਇੱਕ, ਔਰ ਅ, ਟਿੱਪਰ ਜਿਹੜੇ ਰੇਤ ਵਾਲੇ ਜਿਹੜੇ ਚੱਲਣੇ ਸ਼ੁਰੂ ਵੀ ਹੋ ਗਏ ਆ। ਇਧਰੋਂ ਲੋਕਾਂ ਦੀ ਹਾਲੇ ਅ, ਅਥਰੂ ਨਹੀਂ ਕਿ ਸੁੱਕ ਰਹੇ, ਪਰ ਉਸ ਤੋਂ ਪਹਿਲਾਂ ਹੀ ਜਿਹੜੇ ਰੇਤਾ ਵਾਲੇ ਟਿੱਪਰ ਆ ਉਹ ਚੱਲਣੇ ਸ਼ੁਰੂ ਹੋ ਗਏ ਤੇ ਉਹਦੇ ਨਾਲ ਐਕਸੀਡੈਂਟ ਹੋਇਆ ਇੱਥੇ। ਤੇ ਮੰਤਰੀ ਸਾਹਿਬ ਇੱਥੇ ਮੌਕੇ ਤੇ ਹੀ ਲੰਘ ਰਹੇ ਸੀ, ਇੱਥੇ ਖ- ਇੱਥੇ ਖੜੇ ਆ ਮੰਤਰੀ ਸਾਹਿਬ ਵੀ, ਤੇ ਇੱਥੇ ਆਹ ਡੈੱਡ ਬੋਡੀ ਪਈ ਹੋਈ ਆ ਸੜਕ ਦੇ ਉੱਤੇ, ਤੇ ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ ਵੀ ਜੋ ਉਹਨਾਂ ਦੇ ਚਿਹਰੇ ਦਾ ਬਣਿਆ ਹੋਇਆ ਸਾਰਾ ਦਿਮਾਗ ਦਾ ਜਿਹੜਾ ਹਿੱਸਾ ਆ ਉਹ ਸਾਰਾ ਨਿਕਲ ਕੇ ਜਿਹੜਾ ਬਾਹਰ ਆ ਚੁੱਕਾ। ਸੋ ਭਾਈ ਇਹ ਆ ਇੱਥੋਂ ਲਾਗੋਂ ਧਰਮਕੋਟ ਪਿੰਡ ਹੈ ਜੀ, ਜਾਂ ਕਿਹੜਾ ਧਰਮਪੁਰਾ ਸੀ? ਧਰਮ ਧਰਮਪੁਰਾ ਪਿੰਡ ਹੈ ਜੀ, ਧਰਮਕੋਟ ਧਰਮਕੋਟ ਹੈ ਜੀ। ਇਹ ਜਿਹੜਾ ਤਲਾਬ ਵਾਲਾ ਚੌਂਕ ਹੈ ਗੁਰਦੁਆਰਾ, ਇੱਥੇ ਦੀ ਇਹ ਜਿਹੜੀ ਹੈਗੀ ਆ ਦੁਰਘਟਨਾ ਹੁਣੇ ਹੁਣੇ ਇੱਥੇ ਹੋਈ ਆ ਜੀ। ਜਿਹੜੇ ਇੱਥੇ ਹੁਣ ਇਸ ਟਾਈਮ ਰਮਦਾਸ ਅ, ਹੋਇਆ ਐਕਸੀਡੈਂਟ ਹੋਇਆ, ਟਿੱਪਰ ਇਹਨਾਂ ਦਾ ਜਿਹੜਾ ਆ ਉਹ ਪੁਲਿਸ ਵੱਲੋਂ ਪਿੱਛਾ ਕਰਕੇ ਤੇ ਫੜ ਕੇ ਲਿਆ- ਇਹਨਾਂ ਨੂੰ ਅ, ਜਿਹੜਾ ਹੈਗਾ ਉਹ ਲਿਆਂਦਾ ਗਿਆ। ਔਰ ਇਹ ਆ ਇੱਥੇ ਇਹ ਤਾਂ ਵੀਡੀਓ ਬਣਾ ਰਹੇ ਆ ਵੀ ਕਿਸੇ ਵੇਲੇ ਕੀ ਹੁੰਦਾ ਕਿ ਬਾਅਦ ਵਿੱਚ ਅ, ਕਾਗਜ਼ ਪੱਤਰ ਹੁੰਦੇ ਨਹੀਂਗੇ ਤੇ ਉਸ ਤੋਂ ਬਾਅਦ ਵਿੱਚ ਇਹਨੂੰ ਬਦਲ ਦਿੱਤਾ ਜਾਂਦਾ। ਇਸ ਕਰਕੇ ਅਸੀਂ ਇੱਥੋਂ ਜਿਹੜੀ ਮੌਕੇ ਦੀ ਵੀਡੀਓ ਆ ਤੁਹਾਨੂੰ ਪੁਲਿਸ ਲਿਜਾ ਰਹੀ ਆ, ਉਹਦੀ ਵੀਡੀਓ ਤੁਹਾਨੂੰ ਮੌਕੇ ਦੀ ਅਸੀਂ ਦ- ਅ, ਆਪਣਾ ਰਿਕਾਰਡ ਕਰ ਰਹੇ ਹਾਂ ਇੱਥੇ, ਕਿ ਇਹ ਨਾ ਹੋਵੇ ਕਿ ਕੱਲ ਨੂੰ ਬੰਦੇ ਬਦਲ ਕੇ ਤੇ ਇਹ ਕੋਈ ਨਾ ਕੋਈ ਇਹਨੂੰ ਰਫਾ ਦਫਾ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾਵੇ। ਹਾਂਜੀ ਭਾਈ, ਹਾਂਜੀ ਭਾਈ, ਅ, ਰਮਦਾਸ ਇਸ ਵੇਲੇ ਖੜੇ ਆ ਤਲਾਅ ਸਾਹਿਬ ਗੁਰਦੁਆਰੇ ਦੇ ਕੋਲ, ਜਿੱਥੇ ਗੱਗੋਮਾਲ ਨੂੰ ਸੜਕ ਮੁੜਦੀ ਆ, ਔਰ ਟਿੱਪਰ ਦੇ ਨਾਲ ਇੱਥੇ ਇੱਕ ਦੁਖਦਾਈ ਘਟਨਾ ਵਾਪਰੀ ਆ। ਅਮਰਜੀਤ ਸਿੰਘ ਪਿੰਡ ਧਰਮਕੋਟ ਦੇ ਜਿਹੜੇ ਹੈਗੇ ਰਹਿਣ ਵਾਲੇ ਸੀ, ਲਾਡੀ ਉਹਨਾਂ ਦੇ ਪਿੰਡ ਦਾ ਨਾਂ ਆ, ਉਹਨਾਂ ਦਾ ਅ, ਜਿਹੜਾ ਐਕਸੀਡੈਂਟ ਦੇ ਵਿੱਚ ਜਿਹੜੀ ਆ ਮੌਤ ਹੋ ਗਈ ਆ। ਭਾਈ ਇੱਥੇ ਰੇਤਾ ਜਿਹੜੀ ਕੱਢਣ ਦਾ ਜਿਹੜਾ ਕੰਮ ਆ ਉਹ ਸ਼ੁਰੂ ਵੀ ਕਰ ਦਿੱਤਾ ਗਿਆ। ਹਾਲੇ ਲੋਕਾਂ ਦੇ ਅਥਰੂ ਨਿਗੇ ਪੂੰਝੇ ਗਏ, ਲੋਕਾਂ ਦੇ ਜਿਹੜੇ ਘਰਾਂ ਦੇ ਮੁਰੰਮਤ ਆ ਉਹ ਨਹੀਂ ਕਰਵਾਈ ਗਈ, ਲੋਕਾਂ ਨੂੰ ਆਪਣੀ ਜ਼ਿੰਦਗੀ ਤੇ ਜਿਹੜਾ ਬਸਰ ਕਰਨ ਦਾ ਉਹ ਹਲੇ ਰੀ- ਤਰੀਕਾ ਲੱਭ ਰਿਹਾ, ਪਰ ਰੇਤਾ ਜਿਹੜੇ ਰੇਤਾ ਦੇ ਮਾਈਨਿੰਗ ਮਾਫੀਆ ਆ ਉਹਨੇ ਆਪਣਾ ਇੱਥੇ ਕੰਮ ਸ਼ੁਰੂ ਵੀ ਕਰ ਦਿੱਤਾ ਆ। ਸੜਕਾਂ ਹਾਲੇ ਟੁੱਟੀਆਂ ਹੋਈਆਂ, ਪਿੰਡਾਂ ਨੂੰ ਜਾਣ ਵਾਲੀਆਂ ਰਸਤੇ ਹਾਲੇ ਹੈਗੇ ਨਹੀਂ, ਪਰ ਟਿੱਪਰ ਇੱਥੋਂ ਹਨੇਰੀ ਦੀ ਸਪੀਡ ਨਾਲ ਟਿੱਪਰ ਨਿਕਲਦੇ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸਾਡਾ ਲੰਗਰ ਇੱਥੇ ਪਿਛਲੇ ਅਠਾਈ ਤਰੀਕ ਤੋਂ ਚੱਲ ਰਿਹਾ ਤੇ ਅਸੀਂ ਵੇਖ ਰਹੇ ਹਾਂ ਕਿ ਪਿਛਲੇ ਲਗਭਗ ਪੰਦਰਾਂ ਦਿਨ ਤੋਂ ਜਿਹੜੇ ਟਿੱਪਰਾਂ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਹੋਈ ਆ। ਤੇ ਇੱਥੇ ਮੰਤਰੀ ਸਾਹਿਬ ਹੀ ਆਏ ਸੀਗੇ ਮੌਕੇ ਤੇ। ਮੰਤਰੀ ਸਾਹਿਬ ਨੇ ਆ ਕੇ ਇੱਥੇ ਆਣ ਕੇ, ਚਲੋ ਉਹਨਾਂ ਦੀ ਗੱਡੀ ਇੱਥੇ ਖੜੀ ਸੀ, ਉਹਨਾਂ ਦੀ ਜਿਹੜੀ ਸਿਕਿਉਰਿਟੀ ਵਾਲੀ ਗੱਡੀ ਫਿਰ ਪਿੱਛੇ ਗਈ ਆ ਟਿੱਪਰ ਦੇ, ਉਹਨਾਂ ਨੇ ਘੇਰਿਆ ਟਿੱਪਰ ਫੜ ਕੇ ਤੇ ਉਹਨਾਂ ਨੂੰ ਅਰੈਸਟ ਕਰ ਲਿਆ, ਜਿਹੜੇ ਹੈਗੇ ਸੀ ਡਰਾਈਵਰ ਸੀਗੇ, ਟਿੱਪਰ ਆਪਣਾ ਸਾਈਡ ਤੇ ਲਵਾ ਲਿਆ ਗਿਆ। ਪਰ ਇੱਥੇ ਮੰਤਰੀ ਸਾਹਿਬ ਜਵਾਬ ਨਹੀਂ ਦੇ ਕੇ ਗਏ ਵੀ ਭਾਈ ਜਿਹੜੀਆਂ ਟਰਾਲੀਆਂ ਰੇਤਾਂ ਵਾਲੀਆਂ ਭਰ ਭਰ ਕੇ ਆਪਣਾ ਜਾ ਰਹੇ ਆ, ਜਿਹੜੇ ਟਿੱਪਰ ਭਰ ਕੇ ਜਾ ਰਹੇ ਆ, ਉਹ ਕਿਹੜੀ ਮਾਈਨਿੰਗ ਪਾਲਿਸੀ ਦੇ ਤਹਿਤ ਇਹਨਾਂ ਨੇ ਸ਼ੁਰੂ ਵੀ ਕਰ ਦਿੱਤੇ ਆ। ਸੋ ਅੱਜ ਦੀ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ ਆ ਭਾਈ, ਅਸੀਂ ਕਹਾਂਗੇ ਨੌਜਵਾਨ ਆਪਣਾ ਅ, ਭਾਈ ਸੀਗਾ, ਵੀਰ ਸੀਗਾ, ਜਿਹਦੀ ਮੌਤ ਹੋਈ ਆ ਔਰ ਮੌਕੇ ਤੇ ਹੀ ਮੌਤ ਹੋ ਗਈ ਆ। ਸਿਰ ਦੇ ਉੱਤੋਂ ਦੀ ਟਿੱਪਰ ਨਿਕਲਿਆ ਤੇ ਇਹਨਾਂ ਦੇ ਜਿਹੜਾ ਦਿਮਾਗ ਦਾ ਜਿੰਨਾ ਅ, ਦਿਮਾਗ ਸੀਗਾ, ਉਹ ਸਾਰਾ ਖੋਪੜੀ ਤੋੜ ਕੇ ਤੇ ਬਾਹਰ ਬਾਹਰ ਸੜਕ ਦੇ ਉੱਤੇ ਪਿਆ। ਇਸ ਟਾਈਮ ਤੁਸੀਂ ਫੋਟੋਆਂ ਦੇ ਵਿੱਚ ਵੀ ਵੇਖ ਲਓਗੇ। ਸੋ ਭਾਈ, ਇਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਹਾਲਾਤ ਕਿਹੋ ਜਿਹੇ ਆ ਲੋਕਾਂ ਦੇ, ਤੇ ਇਹਨਾਂ ਨੇ ਚੁੱਪ ਕਰਕੇ ਆਪਣਾ ਜਿਹੜਾ ਧੰਦਾ ਆ ਇਹਨਾਂ ਨੇ ਸ਼ੁਰੂ ਵੀ ਕਰ ਦਿੱਤਾ। ਭਗਵੰਤ ਮਾਨ ਸਾਹਿਬ ਵੀ ਇਸ ਚੀਜ਼ ਦੇ ਵਿੱਚ ਅਸੀਂ ਕਹਾਂਗੇ ਕਿ ਉਹਦੇ ਵਾਸਤੇ ਜ਼ਿੰਮੇਵਾਰ ਆ, ਕਿਉਂ ਵੀ ਲੋ- ਹਜੇ ਤੇ ਬੰਨ ਬੰਨਣ ਵਾਸਤੇ ਸਰਕਾਰ ਨੂੰ ਕਿਤੇ ਕੋਈ ਕਿਤੇ ਦਿਖਿਆ ਨਹੀਂ ਵੀ ਅਸੀਂ ਬੰਨ ਬੰਨੀਏ। ਬੰਨ ਜਿਹੜੇ ਬੰਨ ਰਹੇ ਆ, ਉਹ ਸੰਪਰਦਾਵਾਂ ਬੰਨ ਰਹੀਆਂ, ਲੋਕ ਆਪ ਬੰਨ ਰਹੇ ਆ, ਤੇ ਇਹਨਾਂ ਨੇ ਰੇਤਾ ਜਿਹੜੀ ਵੇਚਣੀ ਸ਼ੁਰੂ ਵੀ ਕਰ ਦਿੱਤੀ ਆ। ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ ਤੇ ਪ੍ਰਸ਼ਾਸਨ ਦੇ ਉੱਤੇ ਵੀ, ਡੀਸੀ ਮੈਡਮ ਹੈ ਸਾਡੇ, ਉਹ ਪਹਿਲਾਂ ਦਿਖਦੇ ਰਹੇ ਆ, ਪਰ ਹੁਣ ਹਾਲਾਤ ਵੇਖਣ ਆਣ ਕੇ, ਹੁਣ ਆਹ ਕੰਮ ਸੀਗਾ ਡੀਸੀ ਮੈਡਮ ਦਾ ਕਿ ਆਣ ਕੇ ਜਿਹੜੀ ਹੁਣ ਨਜਾਇਜ਼ ਮਾਈਨਿੰਗ ਹੋ ਰਹੀ ਆ, ਇਹਦੇ ਜਵਾਬਦੇਹੀ ਆ ਦੇਸੀ ਆਪਾਂ ਸਾਡੇ ਡੀਸੀ ਮੈਡਮ। ਸੋ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਧਿਆਨ ਦੇਣਾ ਚਾਹੀਦਾ। ਤੇ ਸਾਡੀ ਮੰਗ ਆ ਵੀ ਆ ਜਿਹੜੇ ਆ ਟਿੱਪਰ ਇੱਥੇ ਆਉਂਦੇ ਆ ਭਾਈ, ਉਹ ਆਉਣੇ ਬੰਦ ਹੋਣੇ ਚਾਹੀਦੇ, ਜਿਹੜੇ ਖਾਸ ਤੌਰ ਤੇ ਰੇਤ ਕੱਢਣ ਵਾਸਤੇ ਕੋਈ ਸੇਵਾ ਵਾਸਤੇ ਆ ਰਿਹਾ, ਕੋਈ ਟਿੱਪਰ ਕੋਈ ਮਿੱਟੀ ਲੈ ਕੇ ਆ ਰਿਹਾ, ਉਹਨਾਂ ਬਾਰੇ ਨਹੀਂ ਅਸੀਂ ਗੱਲ ਕਰ ਰਹੇ। ਅਸੀਂ ਸਪੈਸ਼ਲ ਉਹਨਾਂ ਮਿ- ਅ, ਅ, ਚੀਜ਼ਾਂ ਬਾਰੇ ਗੱਲ ਕਰ ਰਹੇ ਜਿਹੜੇ ਇੱਥੋਂ ਮਾਈਨਿੰਗ ਰਾਤ ਟਿੱਪਰ ਨਿਕਲਦੇ ਆ। ਅਸੀਂ ਤੁਹਾਨੂੰ ਵੀਡੀਓ ਦੇ ਸਕਦੇ ਹਾਂ ਟਿੱਪਰਾਂ ਦੀਆਂ ਜਿਹੜੀਆਂ ਇੱਥੋਂ ਰਾਤ ਨਿਕਲ ਰਹੀਆਂ, ਤੇ ਸਰਕਾਰ ਦੀ ਸ਼ਹਿ ਤੋਂ ਬਗੈਰ ਜਿਹੜੀ ਇਹ ਚੀਜ਼ਾਂ ਪੋਸੀਬਲ ਨਹੀਂ ਹੈਗੀ।
ਤੁਹਾਡਾ ਕਿਹੜਾ ਪਿੰਡ ਹੈ, ਜਿਹਦੀ ਡੈਥ ਹੋਈ ਹੈ, ਉਹ ਕੌਣ ਸੀ?
ਮੇਰਾ ਨਾਂ ਹਰਵਿੰਦਰ ਸਿੰਘ ਸੋਨੂ ਹੈ ਜੀ। ਸਾਡਾ ਪਿੰਡ ਵੈਸੇ ਤੇ ਕਾਗਜ਼ੀ ਚੱਲਦਾ ਘਣੀਏ ਕੇ ਬੇਟ, ਰਿਹਾਇਸ਼ ਹੈਗੀ ਧਰਮਕੋਟ ਰੰਧਾਵਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਵੀ ਜਿਹਨਾਂ ਦੀ ਡੈਥ ਹੋਈ, ਕਿਵੇਂ ਡੈਥ ਹੋਈ, ਕੀ ਲੱਗਦੇ ਸੀ ਤੁਹਾਡੇ?
ਇਹ ਵੀਰ ਜੀ ਕੋਈ ਟਿੱਪਰ ਵਾਲਾ ਆਇਆ, ਉਹਨਾਂ ਨੂੰ ਕੁਚਲ ਗਿਆ ਜੇ, ਉਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ ਜੇ।
ਨਾਂ ਕੀ ਸੀ ਉਹਨਾਂ ਦਾ, ਕੀ ਲੱਗਦੇ ਤੁਹਾਡੇ?
ਅੰਬ ਅਮਰਜੀਤ ਸਿੰਘ ਮੇਰਾ ਬ੍ਰਦਰ ਸੀਗਾ।
ਅੱਛਾ ਜੀ।
ਹਾਂਜੀ।
ਵੀਰ ਜੀ, ਮੌਕੇ ਤੇ ਮੌਤ ਹੋ ਗਈ?
ਮੌਕੇ 'ਤੇ ਜੀ ਸਿਰ ਫਿਸ ਗਿਆ ਜੀ।
ਇੱਕ ਇਹ ਵੀਰ ਜੀ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਡਾ ਵੀਰ ਰਮਦਾਸ ਹੀ ਆਇਆ ਸੀਗਾ ਇਹ ਵੀ, ਇਹਨਾਂ ਨੂੰ ਮੌਕੇ 'ਤੇ ਪਤਾ ਲੱਗ ਗਿਆ ਜੀ। ਇਹਨਾਂ ਵੇਖਿਆ ਜਾ ਕੇ ਅਤੇ ਫਿਰ ਮੁਲਾਜ਼ਮ ਆ ਗਏ ਉੱਥੇ ਜੀ, ਫਿਰ ਡੈੱਡ ਬੋਡੀ ਇੱਥੇ ਲਿਆਂਦੀ ਆਪਾਂ ਅਜਨਾਲੇ ਹੋਸਪਿਟਲ।
ਇਹ ਵੀਰ ਜੀ, ਜੇ ਇਹਦੇ ਜਿਹਨਾਂ ਦੀ ਡੈਥ ਹੋਈ, ਇਹ ਕਾਹਤੇ ਸੀ?
ਖੇਤੀਬਾੜੀ ਕਰਦੇ ਜੀ।
ਨਹੀਂ, ਕ- ਕਾਹਦੇ ਤੇ ਸੀ, ਕਾਹਦੇ ਤੇ ਸੀ ਇਹ?
ਮੋਟਰਸਾਈਕਲ 'ਤੇ ਸੀ ਇਹ।
ਤੇ ਵੀਰ ਜੀ, ਕਿਸ ਤਰ੍ਹਾਂ ਟੱਕਰ ਕਿਵੇਂ ਹੋਈ ਇਹਨਾਂ ਦੀ, ਪਤਾ ਕੁਛ?
ਨਹੀਂ ਵੀਰ ਜੀ, ਇਹ ਨਹੀਂ ਪਤਾ, ਇਹ ਰੱਬ ਜਾਣੇ ਹੁਣ ਕੀ ਹੈ, ਗੱਡੀ ਵਾਲੇ ਨੂੰ ਪਤਾ ਜਾਂ ਭਜਾ ਕੇ ਲੈ ਗਿਆ ਗੱਡੀ ਵੀਰ ਜੀ।
ਅੱਛਾ, ਟਿੱਪਰ ਭਜਾ ਕੇ ਲੈ ਗਿਆ ਜੀ।
ਹਾਂਜੀ ਹਾਂਜੀ, ਉਹ ਮੰਤਰੀ ਧਾਰੀਵਾਲ ਸਾਹਿਬ, ਅਸੀਂ ਧੰਨਵਾਦੀ ਹਾਂ ਉਹਨਾਂ ਦਾ, ਜਿਨ੍ਹਾਂ ਨੇ ਆਪਣੀ ਨਾਲ ਗਨਮੈਨ ਲਾ ਕੇ ਗੱਡੀ ਫੜੀ ਹੈ ਜੀ। ਹਾਂਜੀ।
ਤਾਂ ਭਾਜੀ, ਇਹ ਜਿਹੜੇ ਦੋਸ਼ੀ ਹੈ ਜਿਹੜਾ ਗ੍ਰਿਫਤਾਰ ਕਰ ਲਿਆ ਪੁਲਿਸ ਨੇ?
ਹਾਂਜੀ, ਬੰਦੇ ਗ੍ਰਿਫਤਾਰ ਕਰ ਲਏ ਜੀ।
ਹੂੰ ਹੁਣ ਇਹ ਜਿਹੜੀ ਡੈੱਡ ਬੋਡੀ ਇੱਥੇ ਲਿਆਂਦੀ, ਪੋਸਟਮਾਰਟਮ ਕਰਵਾ ਰਹੇ ਹੋ?
ਹਾਂਜੀ, ਕੱਲ੍ਹ ਕਰਾਵਾਂਗੇ ਜੀ, ਅੱਜ ਤੇ ਟਾਈਮ ਨਿਕਲ ਗਿਆ। ਹਾਂਜੀ।
ਹੂੰ, ਕੀ ਮੰਗ ਕਰਦੇ ਭਾਜੀ?
ਸਾਨੂੰ ਇਨਸਾਫ ਚਾਹੀਦਾ ਜੀ, ਸਾਡਾ ਭਰਾ ਤੁਰ ਗਿਆ, ਹੋਰ ਸਾਨੂੰ ਕੀ ਚਾਹੀਦਾ ਜੀ।
ਕੌਣ ਕੌਣ ਸੀ ਇਹਨਾਂ ਦੇ ਪਰਿਵਾਰ ਦੇ ਵਿੱਚ?
ਬੇਟਾ ਸੀ, ਬੇਟੀ ਸੀ, ਵਾਈਫ ਹੈ।
ਕੀ ਸਾਰਾ ਮਾਮਲਾ?
ਇਹ ਮਾਮਲਾ ਜੀ ਐਕਸੀਡੈਂਟ ਹੋਇਆ ਜੀ ਇਹਨਾਂ ਦਾ ਤੇ ਐਫ I R ਦਰਜ ਹੋ ਗਈ ਆ ਤੇ ਦੋਸ਼ੀ ਗ੍ਰਿਫਤਾਰ ਆ ਤੇ ਪੋਸਟਮਾਰਟਮ ਕਰਾਇਆ ਜਾ ਰਿਹਾ, ਕੱਲ੍ਹ ਨੂੰ ਕਰਾ ਕੇ ਪੋਸਟਮਾਰਟਮ ਕਰਾ ਕੇ ਡੈੱਡ ਬਾਡੀ ਹਵਾਲੇ ਕੀਤੀ ਜਾਊਗੀ।
ਦੋਸ਼ੀ ਗ੍ਰਿਫਤਾਰ ਕਰ ਲਿਆ ਜੀ?
ਹਾਂਜੀ।
ਇਹ ਕਿਸ ਤਰ੍ਹਾਂ ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਕੁਛ ਲੱਗਾ ਪਤਾ?
ਇਹ ਲੱਗਾ ਜੀ ਇਹ ਇਹ ਮੋਟਰਸਾਈਕਲ ਤੇ ਸੀ ਤੇ ਟਿੱਪਰ ਚੜ੍ਹ ਗਿਆ ਉੱਪਰ ਟਿੱਪਰ।
ਓਕੇ।
ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.